ਘੱਗਰ ਦਰਿਆ ਦੇ ਕਿਨਾਰਿਆਂ ਨੂੰ ਪੱਕਾ ਕਰਨ ਲਈ ਚੱਲਿਆ ਜ਼ੋਰ ਸ਼ੋਰ ਨਾਲ ਕੰਮ। ਘੱਗਰ ਦਰਿਆ ਦੇ ਚੱਲਦੇ ਕੰਮ ਨੂੰ ਦੇਖ ਕੇ ਲੋਕ ਹੋਏ ਬਾਗੋ ਬਾਗ। ਘੱਗਰ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਕੀਤਾ ਧੰਨਵਾਦ। ਜਿਲਾ sangrur ਦੇ ਇਲਾਕੇ ਮੂਨਕ ਦੇ ਵਿੱਚ ਘੱਗਰ ਦਰਿਆ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹਾਂ ਕਾਰਨ ਕਾਫੀ ਵੱਡੀ ਤਬਾਹੀ ਮਚਾਈ ਸੀ। ਜਿਲਾ sangrur ਦੇ ਇਲਾਕੇ ਮੂਨਕ ਦੇ ਵਿੱਚ ਘੱਗਰ ਦਰਿਆ ਦੇ ਵਿੱਚ ਆਏ ਹੜ੍ਹਾਂ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਵੱਡੀ ਤਬਾਹੀ ਮਚਾਈ ਸੀ ਤੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀ। ਪੰਜਾਹ ਹਜ਼ਾਰ ਏਕੜ ਦੇ ਕਰੀਬ ਫਸਲਾਂ ਦਾ ਨੁਕਸਾਨ ਹੋ ਗਿਆ ਸੀ। ਹੁਣ punjab ਸਰਕਾਰ ਦੇ ਵੱਲੋਂ ਘੱਗਰ ਦੇ ਕਿਨਾਰਿਆਂ ਨੂੰ ਪੱਕਾ ਕਰਨ ਲਈ ਅਤੇ ਚੌੜਾ ਕਰਨ ਦੇ ਲਈ ਵੱਡੇ ਪੱਧਰ ਤੇ ਕੰਮ ਚਲਾਇਆ ਜਾ ਰਿਹਾ ਹੈ। ਘੱਗਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜੋ ਲੋਕ ਵਸਦੇ ਨੇ, ਉਹਨਾਂ ਨੇ ਕਿਹਾ ਕਿ ਇਹ ਪਹਿਲੀ ਵਾਰ ਹੋਇਆ ਹੈ ਕਿ ਘੱਗਰ ਦਰਿਆ ਨੂੰ ਦੋਨਾਂ ਪਾਸਿਆਂ ਤੋਂ ਪੰਦਰਾਂ ਪੰਦਰਾਂ ਫੁੱਟ ਚੌੜਾ ਕੀਤਾ ਜਾ ਰਿਹਾ ਹੈ ਤਾਂ ਜੋ ਘੱਗਰ ਦਰਿਆ ਦੇ ਵਿੱਚ ਪਾਣੀ ਵੱਧ ਆਉਣ ਦੇ ਨਾਲ ਕਿਨਾਰੇ ਨਾ ਟੁੱਟਣ।
ਤੇ ਅੱਜ ਅੱਜ ਤਿੰਨ ਦਿਨ ਹੋ ਗਏ ਲਗਾਤਾਰ ਵੀ ਦਿਨ ਰਾਤ ਇੱਥੇ ਕੰਮ ਚੱਲ ਰਿਹਾ, ਪੋਪਲਾਈਨਾਂ ਇੱਥੇ ਲੱਗੀਆਂ ਹੋਈਆਂ, ਸਾਡਾ ਤਸੱਲੀ ਬਖਸ਼ ਕੰਮ ਹੋ ਰਿਹਾ ਜੋ ਸਾਨੂੰ ਚਾਹੀਦਾ ਸੀ। ਜਿਹੜਾ ਸਾਨੂੰ ਕੁਛ ਨਾ ਸਾਡਾ ਪਹਿਲਾਂ ਸ਼ੱਕ ਸੀ ਸਾਨੂੰ ਵੀ ਨਹੀਂ ਕੰਮ ਹੋਣਾ, ਇੰਨੀ ਛੇਤੀ ਨਹੀਂ ਕੰਮ ਬਣਨਾ, ਤੇ ਹੁਣ ਸਾਡੇ ਅੰਦਰ ਇਹ ਆ ਵੀ ਸਾਨੂੰ ਲੱਗਦਾ ਵੀ ਹਫ਼ਤੇ ਦਸ ਦਿਨ 'ਚ ਸਾਨੂੰ ਇਹ ਕਹਿਣਾ ਪਊਗਾ ਭਾਈ ਬਹੁਤ ਕੰਮ ਹੋ ਗਿਆ ਵੀ ਰੋਕ ਦਿਓ। ਹੁਣ ਸਾਡੇ ਦੇਖੋ ਟਰੈਲੀ ਜਿਹੜੇ ਸਾਡੇ ਕਿਤੇ ਸਾਈਕਲ ਤੇ ਮੋਟਰਸਾਈਕਲ ਵੀ ਨਹੀਂ ਜਾਂਦੇ ਸੀ, ਅੱਜ ਉਸ ਜਗ੍ਹਾ ਤੇ ਟਰੈਲੀਆਂ ਜਾ ਰਹੀਆਂ ਨੇ ਮਿੱਟੀ ਦੀਆਂ ਭਰ ਭਰ ਕੇ। ਉਹਦੇ ਨਾਲ ਦਬਾਅ ਹੋ ਰਿਹਾ, ਜਿਹੜਾ ਬੰਨ ਲੱਗਿਆ ਹੋਇਆ ਉਹਦੇ ਦਬਾਅ ਹੋ ਰਿਹਾ ਤੇ ਉਹਨੂੰ ਉੱਚਾ ਕੀਤਾ ਜਾ ਰਿਹਾ। ਜੇ ਕੱਲ੍ਹ ਨੂੰ ਕਿਤੇ ਟੁੱਟਦਾ ਵੀ ਆ ਤਾਂ ਉਹਦਾ ਸਾਨੂੰ ਕੋਈ ਇੰਨਾ ਫਰਕ ਨਹੀਂ ਪੈਣਾ, ਕਿਉਂਕਿ ਨਾਲ ਦੀ ਨਾਲ ਉੱਥੇ ਮਿੱਟੀ ਪ੍ਰੋਵਾਈਡ ਕਰਾਈ ਜਾਊਗੀ, ਟਰੈਲੀਆਂ ਉੱਥੇ ਪਹੁੰਚਣਗੀਆਂ। ਪਹਿਲਾਂ ਸਾਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਸੀ ਵੀ ਮਿੱਟੀ ਮੌਕੇ ਤੇ ਹੁੰਦੀ ਨਹੀਂ ਸੀ, ਇਸ ਕਰਕੇ ਸਾਨੂੰ ਮਾਰ ਬਹੁਤ ਝੱਲਣੀ ਪੈਂਦੀ ਸੀ। ਅਸੀਂ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ।
ਇਸ ਕਰਕੇ ਬਹੁਤ ਵੱਡਾ ਧਿਆਨ ਦਿੱਤਾ ਸਰਕਾਰ ਨੇ। ਸੋ ਇਸ ਕਰਕੇ ਪੂਰੇ ਜ਼ੋਰ ਸ਼ੋਰਾਂ ਨਾਲ ਕੰਮ ਚੱਲ ਰਿਹਾ ਜੀ। ਇਹ ਨਹੀਂ ਕਿ ਇੱਕ ਸਾਈਡ ਤੋਂ ਕਰ ਰਹੇ ਹਾਂ, ਦੋਨੇ ਸਾਈਡਾਂ ਤੋਂ ਪੂਰਾ ਜ਼ੋਰ ਸ਼ੋਰ, ਇੱਥੋਂ ਤੋਂ ਲੈ ਕੇ ਮਕੋੜ ਸਾਹਿਬ ਤੋਂ ਲੈ ਕੇ ਕਲੈੜ ਤੱਕ ਦੋਨੇ ਸਾਈਡਾਂ ਤੋਂ ਕੰਮ ਚੱਲ ਰਿਹਾ ਜੀ।
ਇਸ ਦੀ ਕੀ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ ਕਿ ਸਾਡਾ ਇਲਾਕਾ ਐਤਕੀ ਸੇਫ ਰਹੂਗਾ ਤੇ ਹੜ੍ਹਾਂ ਦਾ ਸਾਡੇ ਤੇ ਕੋਈ ਅਸਰ ਨਹੀਂ ਪੈਣਾ। ਇਸ ਲਈ ਜੋ ਵੀ ਪ੍ਰਸ਼ਾਸਨ ਸਾਡੇ ਇੱਥੇ ਕਾਰਵਾਈ ਕਰ ਰਿਹਾ, punjab ਸਰਕਾਰ ਵੱਲੋਂ ਉਚੇਚੇ ਤੌਰ ਤੇ ਸੀਐਮ ਸਾਹਿਬ ਇੱਥੇ ਆਏ ਸੀ ਤੇ ਨਾਲ ਸਾਰੇ ਅਧਿਕਾਰੀ ਆਏ ਸੀ ਮੌਕਾ ਦੇਖਣ, ਤੇ ਉਦੋਂ ਤੋਂ ਹੀ ਕੰਮ ਚੱਲ ਰਿਹਾ ਹੈ।
ਇਹ ਰੀਚ 'ਚ ਜੀ ਆਪਣਾ ਨਾ ਮੇਨ ਦਿੱਕਤ ਇਹ ਹੈ ਵੀ ਪੁਆਇੰਟਾਂ 'ਤੇ ਮਿੱਟੀ ਜਮ ਜਮ੍ਹਾਂ ਹੋ ਜਾਂਦੀ ਹੈ। ਐਵੇਂ ਦੇ ਆਪਣੇ ਬਾਰਾਂ ਪੁਆਇੰਟ ਨੇ ਜਿਹੜੇ ਆਪਾਂ ਆਪਣੇ ਐਸਟੀਮੇਟ 'ਚ ਲਏ ਹੋਏ ਨੇ। ਇਹਨਾਂ ਪੁਆਇੰਟਾਂ ਤੋਂ ਆਪਾਂ ਮਿੱਟੀ ਕੱਢ ਕੇ ਬੰਨਾਂ 'ਤੇ ਪਾਉਣੀ ਹੈ ਅਤੇ ਉਹਨਾਂ ਦੀ ਮਜ਼ਬੂਤੀ ਕਰਨੀ ਹੈ, ਕਿਤੇ ਖਾਰ ਪੈ ਰਹੀ ਹੈ, ਕਿਤੋਂ ਬੰਨ ਨੀਵਾਂ ਹੈ। ਜਿਵੇਂ ਪਿਛਲੀ ਵਾਰ ਸਾਨੂੰ ਕਈ ਵਾਰ ਕੰਪਲੇਂਟਾਂ ਆਈਆਂ ਲੋਕਾਂ ਦੀਆਂ, ਕਹਿੰਦੇ ਵੀ ਇੱਥੋਂ ਬੰਨ ਓਵਰਫਲੋ ਕਰਿਆ ਪਾਣੀ ਨੇ ਅਤੇ ਪਿੰਡਾਂ 'ਚ ਜਿਵੇਂ ਵੜਨ ਦਾ ਖਤਰਾ ਹੁੰਦਾ ਅਤੇ ਕਈ ਵਾਰ ਆਬਾਦੀ ਨੂੰ ਨੁਕਸਾਨ ਹੋਣ ਦਾ ਡਰ ਹੁੰਦਾ। ਅਸੀਂ ਉਹ ਰੀਚਾਂ ਆਈਡੈਂਟੀਫਾਈ ਕੀਤੀਆਂ ਹੋਈਆਂ ਨੇ ਜੀ ਅਤੇ ਉੱਥੇ ਉੱਥੇ ਅਸੀਂ ਮਿੱਟੀ ਪਾ ਕੇ ਬੰਨ ਨੂੰ ਉੱਚਾ ਕਰਨਾ ਹੈ। ਅਤੇ ਆਪਣਾ ਮੂਣਕ ਤੋਂ ਲੈ ਕੇ ਕੜੈਲ ਤੱਕ ਇੱਥੇ ਵੀ ਆਪਣਾ ਬਰਾਬਰ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਅਤੇ ਦੋ ਪੁਆਇੰਟ ਵੀਹ ਕਰੋੜ ਇਹ ਕੰਮ ਦੀ ਲਾਗਤ ਹੈ। ਇੱਥੇ ਵੀ ਦੋਨੇ ਸਾਈਡ ਦੇ ਬੰਨ ਨੇ ਜਿਹੜੇ ਉਹ ਸੋਲਾਂ ਫੁੱਟ ਕੀਤੇ ਜਾਣੇ ਨੇ। ਅਤੇ ਇਸ ਟਾਈਮ ਮੌਕੇ 'ਤੇ ਤੁਸੀਂ ਦੇਖੋਗੇ ਤਾਂ ਮਕਰੌੜ ਵਾਲੇ ਪੁਲ 'ਤੇ ਇੱਕ ਇੱਕ ਸੌ ਚਾਲੀ ਨੰਬਰ ਪੋਕਲੇਨ ਮਸ਼ੀਨ ਲੱਗ ਰਹੀ ਹੈ। ਤਕਰੀਬਨ ਅੱਠ ਤੋਂ ਦਸ ਟਰੈਕਟਰ ਟਰਾਲੀਆਂ ਆਪਣੇ ਕੰਮ ਕਰ ਰਹੀਆਂ ਦੋਨੇ ਪਾਸੇ ਲੋੜ ਮੁਤਾਬਕ, ਅਤੇ ਤਕਰੀਬਨ ਤੁਸੀਂ ਦੇਖੋਗੇ ਉੱਥੇ ਟਿੱਪਰ ਵੀ ਖੜ੍ਹੇ ਹਨ। ਤਕਰੀਬਨ ਪੰਜ ਕੁ ਟਿੱਪਰ ਆਪਣੇ ਕੰਮ ਕਰ ਰਹੇ ਹਨ ਅਤੇ ਇੱਥੇ ਤਿੰਨ ਕੁ ਜੇਸੀਬੀਆਂ ਨੇ ਜੋ ਮਕਰੌੜ ਸਾਹਿਬ ਕੰਮ ਕਰ ਰਹੇ ਨੇ। ਅਤੇ ਸੱਜੇ ਪਾਸੇ ਆਪਣਾ ਤਕਰੀਬਨ ਅਠਾਈ ਸੌ ਫੁੱਟ ਆਪਾਂ ਟੱਚ ਕਰ ਲਿਆ ਅਤੇ ਹੁਣ ਆਪਾਂ ਬਸ ਬੰਨ ਚੌੜੇ ਕਰਦੇ ਜਾ ਰਹੇ ਹਾਂ ਜਿਵੇਂ ਲੋੜ ਮੁਤਾਬਕ।
ਵਿਧਾਇਕ ਵਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਸਰਕਾਰ ਘੱਗਰ ਦੇ ਦਰਿਆ ਦੇ ਹੱਲ ਦੇ ਲਈ ਵਚਨਬੱਧ ਹੈ ਤੇ ਦਸ ਫੁੱਟ ਚੌੜੇ ਬੰਨਾਂ ਨੂੰ ਪੰਦਰਾਂ ਫੁੱਟ ਚੌੜਾ ਕੀਤਾ ਜਾ ਰਿਹਾ ਹੈ।
ਹੁਣ ਜਿਹੜਾ ਖਨੌਰੀ ਤੋਂ ਮਕਰੋੜ ਤੱਕ ਉਹ ਤਾਂ ਚੈਨਲਾਈਜ਼ ਹੋ ਗਿਆ, ਮਕਰੋੜ ਤੋਂ ਕੜੈਲ ਤੱਕ ਹੋਇਆ ਨਹੀਂ, ਕਿਉਂਕਿ ਉਹਦੇ 'ਚ ਹਰਿਆਣਾ ਗਵਰਨਮੈਂਟ ਅੜਿੱਕਾ ਬਣੀ ਹੋਈ ਹੈ। ਹਰਿਆਣਾ ਗਵਰਨਮੈਂਟ ਅਲਾਉ ਨਹੀਂ ਕਰ ਰਹੀ, ਨਹੀਂ ਉਹਨੂੰ ਵੀ ਚੈਨਲਾਈਜ਼ ਕਰ ਦਿੱਤਾ ਜਾਂਦਾ। ਹੁਣ ਸਾਡੇ ਕੋਲੇ ਬਦਲ ਕੀ ਹੈ ਫਿਰ? ਵੀ ਲੋਕਾਂ ਨੂੰ ਤਾਂ ਬਚਾਉਣਾ ਹੈ। ਜਿਹੜੇ ਦਸ ਫੁੱਟ ਚੌੜੇ ਬੰਨ੍ਹ ਸੀ, ਅਸੀਂ ਉਹਨਾਂ ਨੂੰ ਪੰਦਰਾਂ ਫੁੱਟ ਚੌੜੇ ਕਰ ਰਹੇ ਹਾਂ, ਮਜ਼ਬੂਤ ਕਰ ਰਹੇ ਹਾਂ, ਤਾਂ ਕਿ ਉਹਦੇ ਉੱਤੇ ਟ੍ਰੈਫਿਕ ਜਦੋਂ ਚੱਲੂਗੀ ਤਾਂ ਮਜ਼ਬੂਤ ਹੋ ਜਾਣਗੇ। ਹੁਣ ਜਿੱਦੇ ਮੁੱਖ ਮੰਤਰੀ ਸਾਹਿਬ ਆਏ ਆ, ਉਹ ਕੁਝ ਕਰਨ ਹੀ ਆਏ ਤੇ ਨਹੀਂ। ਇਸ ਤੋਂ ਪਹਿਲਾਂ ਦਾ ਰਿਕਾਰਡ ਕੀ ਹੈ? ਜਦੋਂ ਮੁੱਖ ਮੰਤਰੀ ਆਉਂਦੇ ਤੇ ਜਦੋਂ ਬਾੜ੍ਹ ਆ ਜਾਂਦੇ ਤੇ ਮੁੱਖ ਮੰਤਰੀ ਸਾਹਿਬ ਗੇੜਾ ਮਾਰ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਕਦੇ ਕੋਈ ਮੁੱਖ ਮੰਤਰੀ ਕੰਮ ਸ਼ੁਰੂ ਕਰਾਉਣ ਆਇਆ ਅੱਜ ਤੱਕ? ਅਸੀਂ ਉਹਤੇ ਕੰਮ ਸ਼ੁਰੂ ਕਰਾਇਆ।